ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Awaz-A-Panjab, ਬਹੁਤ ਬਹੁਤ ਸਵਾਗਤ ਤੁਹਾਡਾ। ਪੁਨਰ ਸੁਰਜੀਤ ਅਕਾਲੀ ਦਲ ਦੇ ਸੀਨੀਅਰ ਲੀਡਰ ਤੇ ਅਕਾਲੀ ਦਲ ਦੇ ਮੌਜੂਦਾ ਵਿਧਾਇਕ Manpreetayali ਵੀ ਅਕਾਲੀਦਲ ਵਿੱਚ ਕਰ ਜਾਣਗੇ ਵਾਪਸੀ। ਜੋ Manpreetayali ਦੇ ਵੱਲੋਂ ਅੱਜ ਪਹਿਲਾ ਐਲਾਨ ਹੋਇਆ ਹੈ, Manpreetayali ਨੇ ਬਿਕਰਮ ਸਿੰਘ ਮਜੀਠੀਆ ਦੇ ਬਿਆਨ ਦਾ ਸਵਾਗਤ ਕੀਤਾ ਹੈ, ਜੋ ਬਹੁਤ ਜਲਦੀ ਬਿਕਰਮ ਸਿੰਘ ਮਜੀਠੀਆ ਤੇ Manpreetayali ਦੇ ਵਿੱਚ ਮੁਲਾਕਾਤ ਹੋਵੇਗੀ। ਬਿਕਰਮ ਸਿੰਘ ਮਜੀਠੀਆ ਖੁਦ ਨੰਗੇ ਪੈਰੀ ਚੱਲ ਕੇ Manpreetayali ਨੂੰ ਅਕਾਲੀਦਲ ਵਿੱਚ ਲੈ ਕੇ ਜਾਣਗੇ। ਜੋ Manpreetayali ਨੇ ਆਪਣੇ ਵੱਲੋਂ ਇਹ ਪ੍ਰਤੀਕਿਰਿਆ ਦਿੱਤੀ ਕਿ ਉਹ ਅਕਾਲੀਦਲ ਵਿੱਚ ਕਦੋਂ ਜਾ ਰਹੇ ਨੇ। ਸੋ ਅਕਾਲੀਦਲ ਦੇ ਸੀਨੀਅਰ ਲੀਡਰ ਬਿਕਰਮ ਸਿੰਘ ਮਜੀਠੀਆ ਜਿਵੇਂ ਹੀ ਜੇਲ੍ਹ ਤੋਂ ਬਾਹਰ ਆਏ ਨੇ, ਉਹਨਾਂ ਨੇ ਸਾਰੇ ਹੀ ਅਕਾਲੀਦਲ ਨੂੰ ਇਕੱਠਾ ਕਰਨ ਵਾਸਤੇ, ਅਕਾਲੀਦਲ ਨਾਲੋਂ ਅਲੱਗ ਹੋਏ ਧੜੇ ਜੋ ਵੱਖ-ਵੱਖ ਲੀਡਰ ਨੇ ਉਹਨਾਂ ਨੂੰ ਸਾਰਿਆਂ ਨੂੰ ਅਕਾਲੀਦਲ ਵਿੱਚ ਵਾਪਸ ਲਿਆਉਣ ਵਾਸਤੇ ਜੋ ਚੰਡੀਗੜ੍ਹ ਦੇ ਮੁੱਖ ਦਫ਼ਤਰ ਵਿੱਚ ਐਲਾਨ ਕੀਤਾ ਕਿ ਮੈਂ ਹਰੇਕ ਲੀਡਰ ਦੇ ਘਰ ਜਾ ਕੇ ਨੰਗੇ ਪੈਰੀ ਤੇ ਉਸ ਨੂੰ ਮਨਾ ਕੇ ਅਕਾਲੀਦਲ ਵਿੱਚ ਲੈ ਕੇ ਆਵਾਂਗਾ। ਉਸ ਤੋਂ ਪਹਿਲਾਂ Manpreetayali, ਗੁਰਪ੍ਰਤਾਪ ਸਿੰਘ ਵਡਾਲਾ, ਪ੍ਰੇਮ ਸਿੰਘ ਚੰਦੂਮਾਜਰਾ, ਇਹ ਸਾਰੇ ਲੀਡਰ ਆਪਣੇ ਵੱਲੋਂ ਵੱਖ-ਵੱਖ ਬਿਆਨ ਦੇ ਚੁੱਕੇ ਨੇ ਕਿ ਅਸੀਂ ਬਿਕਰਮ ਸਿੰਘ ਮਜੀਠੀਆ ਦੇ ਉਸ ਬਿਆਨ ਦਾ ਸਵਾਗਤ ਕਰਦੇ ਹਾਂ, ਪਰ ਸਾਡੀ ਵਾਪਸੀ ਨਹੀਂ, ਅਸੀਂ ਅਕਾਲੀਦਲ ਦੇ ਵਿੱਚ ਨੈਤਿਕਤਾ ਦੇ ਆਧਾਰ ਦੇ ਉੱਪਰ ਉਹ ਸਮਝੌਤਾ ਕਰਾਂਗੇ, ਸਾਡੀਆਂ ਕੋਈ ਸ਼ਰਤਾਂ ਹੋਣਗੀਆਂ, ਅਸੀਂ ਕੁਰਸੀ ਦੇ ਲਾਲਚ ਵਿੱਚ ਨਹੀਂ, ਅਸੀਂ ਆਪਣੇ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ। ਪਰ ਅੱਜ ਵੀ ਅਸੀਂ ਅਕਾਲੀਦਲ ਨੂੰ ਸੁਰਜੀਤ ਕੀਤਾ ਤੇ ਅਕਾਲੀਦਲ ਨੂੰ ਮਜ਼ਬੂਤ ਕਰ ਰਹੇ ਹਾਂ। ਸੋ ਇਆਲੀ ਨੇ ਪਾਰਟੀ ਦੇ ਅੰਦਰ ਜੋ ਅੰਦਰੂਨੀ ਸੰਕਟ ਦੇ ਉੱਪਰ ਖੁੱਲ੍ਹ ਕੇ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਕਿ ਕਿਸੇ ਵੀ ਆਗੂ ਜਾਂ ਵਰਕਰ ਦੀ ਨਾਰਾਜ਼ਗੀ ਸ਼੍ਰੋਮਣੀ ਅਕਾਲੀਦਲ ਪਾਰਟੀ ਨਾਲ ਨਹੀਂ ਹੈ, ਸਗੋਂ ਮੌਜੂਦਾ ਲੀਡਰਸ਼ਿਪ ਨਾਲ ਹੈ। ਉਹਨਾਂ ਨੇ ਸਿੱਧਾ ਨਿਸ਼ਾਨਾ ਸਾਧਦਿਆਂ ਕਿਹਾ ਕਿ ਲੀਡਰਸ਼ਿਪ ਵਿੱਚ ਤਿਆਗ ਦੀ ਭਾਵਨਾ ਹੋਣੀ ਚਾਹੀਦੀ ਹੈ। ਇਆਲੀ ਦਾ ਸਿੱਧਾ ਇਸ਼ਾਰਾ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਅਤੇ ਪਾਰਟੀ ਦੇ ਕੰਮ ਕਰਨ ਦੇ ਤਰੀਕੇ ਵੱਲ ਇਸ਼ਾਰਾ ਸੀਗਾ। ਸੋ ਉਹਨਾਂ ਨੇ ਕਿਹਾ ਕਿ ਕਿਸੇ ਵੀ ਆਗੂ ਜਾਂ ਵਰਕਰ ਦੀ ਨਾਰਾਜ਼ਗੀ ਸ਼੍ਰੋਮਣੀ ਅਕਾਲੀਦਲ ਪਾਰਟੀ ਨਾਲ ਨਹੀਂ ਹੈ, ਕਿਉਂਕਿ ਪਾਰਟੀ ਸਾਡੀ ਮਾਂ ਪਾਰਟੀ ਹੈ ਔਰ ਅਸੀਂ ਸ਼੍ਰੋਮਣੀ ਅਕਾਲੀਦਲ ਪੰਜਾਬ ਦੇ ਲਈ ਬਣਿਆ ਸੀ ਤੇ ਸ਼੍ਰੋਮਣੀ ਅਕਾਲੀਦਲ ਹੀ ਪੰਜਾਬ ਨੂੰ ਬਚਾ ਸਕਦਾ ਹੈ। ਸ਼੍ਰੋਮਣੀ ਅਕਾਲੀਦਲ ਦੀ ਸਰਕਾਰ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਵਿਕਾਸ ਕਰਵਾਇਆ ਸੀ ਤੇ ਅੱਜ ਵੀ ਲੋਕ ਅਕਾਲੀਦਲ ਨੂੰ ਯਾਦ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਅੱਜ ਵੀ ਅਸੀਂ ਅਕਾਲੀਦਲ ਲਈ ਕੰਮ ਕਰ ਰਹੇ ਹਾਂ, ਸਾਨੂੰ ਨਾ ਤਾਂ ਅਕਾਲੀਦਲ ਨੇ ਪਾਰਟੀ ਚੋਂ ਬਾਹਰ ਕੱਢਿਆ ਤੇ ਨਾ ਹੀ ਅਸੀਂ ਅਕਾਲੀਦਲ ਪਾਰਟੀ ਨੂੰ ਛੱਡਿਆ, ਸਗੋਂ ਮੌਜੂਦਾ ਲੀਡਰਸ਼ਿਪ ਨਾਲ ਸਾਡੇ ਗਿਲੇ ਸ਼ਿਕਵੇ ਜ਼ਰੂਰ ਨੇ, ਜੋ ਮੌਜੂਦਾ ਲੀਡਰਸ਼ਿਪ ਦੇ ਵਿੱਚ ਤਿਆਗ ਦੀ ਭਾਵਨਾ ਨਹੀਂ ਹੈ। ਜੇਕਰ ਮੌਜੂਦਾ ਲੀਡਰਸ਼ਿਪ ਵਿੱਚ ਤਿਆਗ ਦੀ ਭਾਵਨਾ ਹੁੰਦੀ ਤਾਂ ਅਜਿਹਾ ਸੰਕਟ ਪੈਦਾ ਨਾ ਹੁੰਦਾ। ਅਕਾਲੀਦਲ ਅੱਜ ਜਿਹੜਾ ਕਿ ਸੱਤਾ ਤੋਂ ਬਾਹਰ ਹੈ, ਅਕਾਲੀਦਲ ਸੱਤਾ ਦੇ ਵਿੱਚ ਆ ਜਾਵੇਗਾ ਜੇਕਰ ਤਿਆਗ ਦੀ ਭਾਵਨਾ ਸਾਡੀ ਲੀਡਰਸ਼ਿਪ ਦਿਖਾਵੇਗੀ ਤਾਂ। ਉਹਨਾਂ ਦਾ ਸਿੱਧਾ ਨਿਸ਼ਾਨਾ ਸੀ ਸੁਖਬੀਰ ਸਿੰਘ ਬਾਦਲ ਵਾਲੇ ਪਾਸੇ। ਇਆਲੀ ਦੇ ਵੱਲੋਂ ਜੋ ਇਹ ਪਹਿਲਾ ਬਿਆਨ ਆਇਆ, ਹੁਣ ਸੁਖਬੀਰ ਸਿੰਘ ਬਾਦਲ ਆਪਣੀ ਪ੍ਰਧਾਨਗੀ ਛੱਡਣਗੇ, ਬਿਕਰਮ ਸਿੰਘ ਮਜੀਠੀਆ ਵਾਗਡੋਰ ਸੰਭਾਲਣਗੇ, ਜਿਨ੍ਹਾਂ ਨੇ ਕਿਹਾ ਕਿ ਮੈਂ ਹਰੇਕ ਲੀਡਰ ਦੇ ਘਰ ਜਾ ਕੇ ਉਹਨਾਂ ਨੂੰ ਮਨਾ ਕੇ ਅਕਾਲੀ ਦਲ ਵਿੱਚ ਲੈ ਕੇ ਆਵਾਂਗਾ। ਜੇਕਰ ਬਿਕਰਮ ਸਿੰਘ ਮਜੀਠੀਆ ਅਕਾਲੀ ਦਲ ਦੇ ਪ੍ਰਧਾਨ ਬਣ ਜਾਂਦੇ ਨੇ, ਤਾਂ ਫਿਰ ਇਹ ਸਾਰੇ ਲੀਡਰ ਬਿਕਰਮ ਸਿੰਘ ਮਜੀਠੀਆ ਦੇ ਨਾਲ ਆ ਜਾਣਗੇ, ਅਕਾਲੀ ਦਲ ਵਿੱਚ ਆ ਜਾਣਗੇ। ਜੋ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਵੀ ਇਹੀ ਪਹਿਲਾ ਬਿਆਨ ਆਇਆ ਹੈ। ਦੂਸਰੇ ਪਾਸੇ Manpreetayali ਜਿਹੜੇ ਹੁਣ ਅਕਾਲੀ ਦਲ ਵਿੱਚ ਵਾਪਸੀ ਕਦੋਂ ਕਰਨਗੇ, ਇਹ ਤਾਂ ਸਮਾਂ ਦੱਸੇਗਾ, ਪਰ ਸਾਰੇ ਹੀ ਇਹ ਲੀਡਰ ਇੱਕ ਸਟੇਜ ਤੇ ਇਕੱਠੇ ਹੋਣਗੇ ਤੇ ਅਕਾਲੀ ਦਲ ਵਿੱਚ ਆਪਣਾ ਨਵਾਂ ਪ੍ਰਧਾਨ ਚੁਣਨਗੇ ਜਾਂ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਕੰਮ ਕਰਨਗੇ, ਇਹ ਤਾਂ ਹੁਣ ਸਮਾਂ ਦੱਸੇਗਾ। ਪਰ Manpreetayali ਤੇ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਆਪਣੇ ਵੱਲੋਂ ਜੋ ਪ੍ਰਤੀਕਿਰਿਆ ਦਿੱਤੀ ਗਈ ਕਿ ਸਾਡੀ ਸਿਧਾਂਤਾਂ ਦੇ ਆਧਾਰ ਦੇ ਉੱਪਰ ਸਮਝੌਤਾ ਹੋਵੇਗਾ, ਨਾ ਕੁਰਸੀ ਦੇ ਖਾਤਰ।